ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਪੰਜ ਸੌ ਦੇ ਕਰੀਬ ਲੰਗਰ ਲਗਾਏ ਜਾਂਦੇ ਨੇ, ਉੱਥੇ ਹੀ ਇਤਿਹਾਸ ਨਾਲ ਜੁੜੇ ਹੋਏ ਪਰਿਵਾਰ ਦੀਵਾਨ ਟੋਡਰਮੱਲ ਜੀ ਦੀ ਸੋਲ੍ਹਵੀਂ ਪੀੜ੍ਹੀ ਦੇ ਵੰਸ਼ਜਾਂ ਵੱਲੋਂ ਵੀ ਆਉਣ ਵਾਲੀਆਂ ਸੰਗਤਾਂ ਦੇ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਗਿਆ। ਲੰਗਰ ਦੀ ਸੇਵਾ ਕਰਨ ਦੇ ਲਈ ਪਹੁੰਚੇ ਦੀਵਾਨ ਟੋਡਰਮੱਲ ਦੇ ਵੰਸ਼ਜ ਗੁਰਮੁਖ ਸਿੰਘ ਨੇ ਕਿਹਾ ਕਿ ਉਹ ਹਰ ਸਾਲ ਇਸ ਧਰਤੀ ਤੇ ਸਜਦਾ ਕਰਦੇ ਨੇ ਅਤੇ ਜੋ ਗੁਰੂ ਸਾਹਿਬ ਦਾ ਹੁਕਮ ਹੁੰਦਾ ਹੈ ਉਹ ਲੰਗਰ ਲਾਉਂਦੇ ਨੇ। ਇਸ ਲੰਗਰ ਵਿੱਚ ਸੰਗਤਾਂ ਦਾ ਬਹੁਤ ਸਹਿਯੋਗ ਅਤੇ ਪਿਆਰ ਮਿਲਦਾ ਹੈ। ਉਹਨਾਂ ਕਿਹਾ ਕਿ ਅਸੀਂ ਕੁਝ ਨਹੀਂ ਕਰ ਰਹੇ, ਇਹ ਸਭ ਗੁਰੂ ਸਾਹਿਬ ਹੀ ਸਾਡੇ ਤੋਂ ਕਰਵਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਜੋ ਵੀ ਸੇਵਾ ਲਾਈ ਹੈ ਉਹ ਮੈਂ ਕਰਦਾ ਰਹਾਂਗਾ ਜਦੋਂ ਤੱਕ ਕਿਰਪਾ ਰਹੇਗੀ। ਉਧਰ ਹੀ ਸਰਕਾਰ ਵੱਲੋਂ ਦੀਵਾਨ ਟੋਡਰਮੱਲ ਦੀ ਜਹਾਜ਼ੀ ਹਵੇਲੀ ਦੀ ਸਾਂਭ ਸੰਭਾਲ ਕੀਤੇ ਜਾਣ ਤੇ ਉਹਨਾਂ ਕਿਹਾ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਇਤਿਹਾਸ ਨੂੰ ਸਾਂਭਿਆ ਜਾ ਰਿਹਾ ਹੈ। ਦੀਵਾਨ ਟੋਡਰਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰ ਸਰਹੰਦ ਦੇ ਨਵਾਬ ਵਜ਼ੀਰ ਖਾਂ ਤੋਂ ਜ਼ਮੀਨ ਖਰੀਦੀ ਸੀ ਅਤੇ ਉਸ ਜ਼ਮੀਨ ਤੇ ਦੋਵਾਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਸੀ। ਇਹ ਜਗ੍ਹਾ ਵਿਸ਼ਵ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ, ਜਿੱਥੇ ਸਥਿਤ ਹੈ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਅਤੇ ਦੀਵਾਨ ਟੋਡਰਮੱਲ ਦੀ ਜਹਾਜ਼ੀ ਹਵੇਲੀ ਅੱਜ ਵੀ ਇਸ ਧਰਤੀ ਤੇ ਮੌਜੂਦ ਹੈ, ਜੋ ਇਤਿਹਾਸ ਦੀ ਗਵਾਹੀ ਭਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਮੁਖ ਸਿੰਘ ਹੈ, ਦਿੱਲੀ ਤੋਂ।
ਦਿੱਲੀ ਤੋਂ ਆਏ ਹੋ। ਤੇ ਕਿਵੇਂ ਤੁਸੀਂ ਇੱਥੇ ਆਏ, ਕਿਸ ਤਰ੍ਹਾਂ ਲੰਗਰ ਦੀ ਸ਼ੁਰੂਆਤ
ਇਹ ਜਿਸ ਟਾਈਮ ਇੱਥੇ ਗੈਸ ਲੱਗਦੀ ਸੀ ਨਾ, ਗੈਸ ਦੂਰ ਦੂਰ ਤੱਕ ਨਾ ਬੰਦਾ ਹੁੰਦਾ ਨੇ, ਬੰਦੇ ਜਾ ਉਹ ਉਹ ਲੱਗੀ ਹੁੰਦੀ ਸੀ ਕਣਕ ਗੇਹੂੰ। ਅਸੀਂ ਤਾਂ ਤਦ ਦੇ ਗੁਰੂ ਕਿਰਪਾ ਕਰਦਾ।
ਨਾਲ ਆਉਣ?
ਬੜੀ ਬੜੀ ਸੰਗਤ, ਸੰਗਤ ਦੀ ਕੋਈ ਕਮੀ ਨਹੀਂ। ਜਿਹੜਾ ਮਰਜ਼ੀ ਆਵੇ ਸੇਵਾ ਕਰੇ, ਅਸੀਂ ਤਾਂ ਮਨਾ ਕਰਦੇ ਨਹੀਂ ਕਿਸੇ ਨੂੰ। ਅਸੀਂ ਆਪ ਹਰਿਆਣੇ ਨੇ ਕਹਿੰਦੇ ਕਰੋ ਸੇਵਾ। ਇਹ ਲੋਕ ਬਹੁਤ ਪਿਆਰ ਕਰਦੇ ਨੇ, ਅਸੀਂ ਵੀ ਇਹਨਾਂ ਨੂੰ ਪਿਆਰ ਕਰਨੇ ਆ। ਔਰ ਅਸੀਂ ਦੇਖੋ ਸੇਵਾ ਲੱਗੇ ਨੇ, ਆਪਣੇ ਆਪ ਹੀ ਸੇਵਾ ਕਰਦੇ ਪਏ। ਬ- ਰਸਤੇ ਅਸੀਂ ਲੈਂਦੇ ਹਾਂ, ਪੈਸਾ ਨਹੀਂ ਲੈਂਦੇ ਕਿਸੇ ਕੋਲ। ਇੱਕ ਨਵਾਂ ਪੰਜ ਪੈਸੇ ਨਹੀਂ ਵਾਸਦਾ ਕੋਈ ਸਾਨੂੰ, ਕੋਈ ਮਾਇਆ ਦੇਣ ਵੀ ਆਉਂਦਾ ਨਾ, ਅਸੀਂ ਕਹਿੰਦੇ ਲੋਕ ਲੈਂਦੇ ਨੇ ਮੈਂ ਅਸੀਂ ਕਹਿੰਦੇ ਉਹਨਾਂ ਦੀ ਉਹਨਾਂ ਨੇ ਜੀ ਕਿਰਪਾ ਕੀਤੀ ਹੈ ਤੇ ਇਹਨਾਂ ਦੀ ਮਿਹਰ ਹੋਈ ਹੈ ਤੇ ਤਾਂ ਹੀ ਅਸੀਂ ਅਸੀਂ ਤੇ ਜ਼ੀਰੋ ਸੀ, ਸਾਡੇ ਤੇ ਕੋਈ ਕੱਖ ਹੈ ਨਹੀਂ ਸੀ।
ਜੀ, ਠੀਕ ਹੈ
ਇਹ ਉਹੀ ਕਰਵਾ ਰਹੇ ਨੇ, ਉਹੀ ਕਰ ਰਹੇ ਨੇ, ਅਸੀਂ ਨਹੀਂ ਕਰ ਰਹੇ। ਨਾ ਸਾਡੀ ਨਾ ਨਾ ਕੀਆ ਹੈ, ਨਾ ਕਰ ਸਕੇ, ਨਾ ਕਰ ਸਕੇ ਸਾਡੀ ਇਹ ਤਾਕਤ ਹੀ ਨਹੀਂ ਸਾਡੇ ਕੋਲ, ਨਾ ਉਹਦੀ ਸਾਡੇ ਕੋਲ ਕੋਈ ਆਏ, ਸਾਡੇ ਕੋਲ ਕੁਛ ਨਹੀਂ ਹੈਗਾ। ਅਸੀਂ ਤੇ ਬਸ ਦਾਸ ਹਾਂ ਉਹਨਾਂ ਦੇ ਚਰਨਾਂ ਦੇ ਸਿਰਫ। ਅਸੀਂ ਕਿਸੇ ਸਿਆਸਤਬਾਜ਼ੀ ਸੇ ਨਹੀਂ ਆਏ ਇੱਥੇ, ਅਸੀਂ ਸੇਵਾ ਸੇ ਆਏ ਹਾਂ।
ਜੀ।
ਇਹ ਦੇਖੋ ਸੇਵਾ ਦਾ ਫਲ ਸਾਨੂੰ ਇਹ ਮਿਲਦਾ ਪਿਆ ਤੇ ਸੇਵਾ ਦਾ ਹੀ ਫਲ ਹੈ ਸਾਰਾ। ਇਹਨਾਂ ਜਿਨ੍ਹਾਂ ਨੂੰ ਬੰਦੇ ਨੂੰ ਜਿਹੜੇ ਠੀਕ ਹੋ ਜਾਂਦੇ ਨੇ ਜਾਂ ਜਿਹੜੇ ਬੰਦੇ ਜਿਨ੍ਹਾਂ ਨੂੰ ਕੋਈ ਦਿੱਕਤ ਹੁੰਦੀ ਹੈ, ਮਹਾਰਾਜ ਕਰ ਦਿੰਦਾ। ਕਰਦੇ ਸਾਹਿਬਜ਼ਾਦੇ ਨੇ, ਮੈਂ ਨਹੀਂ ਕਰਦਾ, ਨਾ ਮੈਂ ਕਰ ਸਕਦਾ, ਨਾ ਮੇਰੀ ਤਾਕਤ ਹੈ। ਮੈਂ ਤਾਂ ਸਿਰਫ ਸੇਵਾ 'ਚ ਹੀ ਲੱਗਿਆ ਰਹਿਣਾ ਹਰ ਵੇਲੇ। ਮੈਂ ਤਾਂ ਕਹਿੰਦਾ ਝਾੜੂ ਮਰਵਾਓ ਮੇਰੇ ਕੋਲੋਂ, ਜਿਸ ਟਾਈਮ ਉਹ ਜੋ ਕਹਿੰਦੇ ਨੇ, ਉਹ ਕਹਿੰਦੇ ਇਹ ਹੁਣ ਟਾਫੀਆਂ ਗੋਲੀਆਂ ਉਹਨਾਂ ਨੇ ਕਿਸੇ ਨੂੰ ਵੰਡੋ, ਟਾਫੀ ਗੋਲੀਆਂ ਵੰਡਦੀਆਂ।
ਟੋਫੀ ਗੋਲੀਆਂ ਜੀ।
ਉਹ ਕਹਿੰਦੇ ਨੇ ਚਾਵਲ ਰਾਜਮਾ ਵੰਡੋ, ਚਾਵਲ ਰਾਜਮਾ, ਠੰਡਾ ਦੁੱਧ ਕਹਿੰਦੇ ਨੇ, ਠੰਡਾ ਦੁੱਧ ਵੰਡਦੇ ਨੇ।
ਠੰਡਾ ਦੁੱਧ ਕਹਿੰਦੇ ਆ, ਠੰਡਾ।
ਉਹ ਮੇਰੀ ਬਾਂਹ ਪਕੜੇ ਕਹਿੰਦੇ ਕਹਿੰਦੇ ਇਹ ਦੱਸੋ ਕਿ ਦੁੱਧ ਤਾਂ ਸਭ ਪਿਲਾ ਰਹੇ, ਬੜੇ ਦੁੱਧ ਲੱਗੇ ਨੇ, ਲੰਗਰ ਬੜੇ ਨੇ। ਮੈਂ ਕਿਹਾ ਹਾਂ ਜੀ ਮਹਾਰਾਜ ਜੀ। ਹੁਣ ਦੇਖੋ ਘੁਮਾ ਕੇ ਉਹਨਾਂ ਨੇ ਜਿਵੇਂ ਵੀ ਗੱਲ ਕਰਨੀ ਹੈ, ਉਹਨਾਂ ਕਹਿੰਦੇ ਗੁਰਮੁਖ ਸਿੰਘ ਠੰਡਾ ਦੁੱਧ ਕੋਈ ਨਹੀਂ ਪਿਲਾ ਰਿਹਾ। ਮੈਂ ਕਿਹਾ ਮਹਾਰਾਜ ਤੁਸੀਂ, ਮੈਂ ਕੁੱਕਰ ਹਾਂ ਤੁਹਾਡਾ, ਪਰ ਦਾ ਕੁੱਕਰ ਹਾਂ, ਨੌਕਰ ਨਹੀਂ ਕੁੱਕਰ, ਹੁਕਮ ਕਰੋ ਬਣਾਈਏ। ਹਾਂ ਬਣਾਓ। ਠੰਡਾ ਦੁੱਧ ਬਣਾਇਆ ਬਣਾਇਆ। ਦੁਨੀਆ ਕਹਿੰਦੀ ਉਸ ਨਾਲ ਦੁੱਧ ਨਹੀਂ ਪੀਤਾ ਸੀ ਅੱਜ ਤੱਕ, ਅੱਜ ਤੱਕ ਨਹੀਂ ਸੁਣ ਗਿਆ। ਉਹ ਦੁੱਧ ਹੀ ਐਸੀ ਚੀਜ਼ ਅੰਮ੍ਰਿਤ ਵਿੱਚ ਇੱਕ ਇੱਕ ਗਲਾਸ ਕੋਈ ਪੀਂਦਾ, ਅੱਠ ਅੱਠ ਲੋਕ ਕਹਿੰਦੇ ਬਾਬਾ ਜੀ ਪਾਗਲ ਹੋ ਗਏ, ਇੰਨੀ ਠੰਡੀ ਦੁੱਧ ਪਿਲਾ ਰਹੇ ਨੇ, ਬਣਾ ਰਹੇ ਕਿਉਂ ਬਣਾ ਰਹੇ ਹੋ, ਇਹ ਕੋਈ ਲਏਗਾ ਨਹੀਂ।
ਅੰਮ੍ਰਿਤ।
ਮੈਂ ਕਿਹਾ ਠੰਡਾ ਵੀ ਤੇ ਕੱਚਾ ਵੀ। ਫਿਰ ਉੱਥੋਂ ਦਿੱਲੀਓਂ ਮਾਲ ਸਮਾਨ ਲਿਆ ਕੇ ਆਪਣੇ ਪੈਸੇ ਖਰਚ ਕਰਕੇ, ਪੈਸੇ ਤਾਂ ਇਹਨਾਂ ਦੇ ਹੁੰਦੇ ਨੇ, ਮੇਰੇ ਨਹੀਂ ਹੁੰਦੇ, ਮਾਫੀ ਚਾਹੁੰਦਾ ਮੈਂ ਕਿ ਬਈ ਪੈਸੇ ਤਾਂ ਇਹਨਾਂ ਦੇ ਨੇ, ਉਹ ਅਸੀਂ ਲਿਆ ਕੇ ਇੱਥੇ ਆਪ ਆਪ ਹੀ ਬਣਾਉਂਦੇ ਹਾਂ ਤਾਂ ਆਪ ਹੀ ਬਣਦੇ ਹਾਂ। ਸੋਲ੍ਹਵੀਂ, ਹਾਂ ਪਹਿਲੇ ਚੌਦ੍ਹਵੀਂ ਸੀ ਨਾ, ਜਿਵੇਂ ਬੱਚੇ ਅੱਗੇ ਹੋਈ ਜਾ ਰਹੇ ਨੇ ਤਾਂ ਫਿਰ ਵਧੇਗੀ ਨਾ।
ਸੋਲ੍ਹਵੀਂ ਪੀੜ੍ਹੀ ਹੈ ਜੀ। ਠੀਕ ਹੈ ਜੀ। ਅੱਗੇ ਅੱਗੇ ਦਰ ਪੀੜ੍ਹੀ ਦਰ।
ਹਾਂ ਸਭ ਜੇ ਕਰਨਗੇ ਸੁੱਖ ਪਾਉਣਗੇ, ਨਹੀਂ ਕਰਨਗੇ ਮੈਂ ਹੁਣ ਕੀ ਕਹਿ ਸਕਦਾ ਉਹਨਾਂ ਨੂੰ, ਮੈਂ ਕਿਸੇ ਦੀ ਗਰੰਟੀ ਨਹੀਂ ਲੈਂਦਾ, ਕਿਉਂਕਿ ਮੈਂ ਤਾਂ ਇਹਨਾਂ ਨਾਲ ਜੁੜਿਆ ਹਾਂ। ਮੇਰੇ ਤੇ ਇਹਨਾਂ ਦੀ ਪੂਰੀ ਜਿਹੜੀ ਅਪਰੰਪਾਰ ਕਿਰਪਾ ਹੈ ਹੁੰਦੀ ਉਹ ਹੈ।
ਹੁਣ ਤਾਂ ਇਤਿਹਾਸ ਨੂੰ ਸੰਭਾਲਿਆ ਜਾ ਰਿਹਾ, ਹਵੇਲੀ ਨੂੰ ਵੀ ਸਾਂਭਿਆ ਜਾ ਰਿਹਾ। ਕੀ ਕਹਿਣਾ ਭਾਜੀ
ਸਭ ਕੁਝ ਕਰਨ ਅੱਛੀ ਗੱਲ ਹੈ, ਮੈਂ ਤਾਂ ਕਹਿੰਦਾ ਬੜੀ ਖੁਸ਼ੀ ਖੁਸ਼ੀ ਹੈ, ਸਾਨੂੰ ਖੁਸ਼ੀ ਹੈ ਅਗਰ ਉਸ ਚੀਜ਼ ਨੂੰ ਸੰਭਾਲ ਨੇ ਤਾਂ ਖੁਸ਼ੀ ਹੈ, ਸਾਨੂੰ ਕੋਈ ਗਮ ਨਹੀਂ ਅੰਦਰੋਂ।
ਲੋਕਾਂ ਨੂੰ ਜਾਣਕਾਰੀ?
ਅਸੀਂ ਇਹ ਕਹਿੰਦੇ ਵੀ ਚਲੋ ਜੋ ਤੁਸੀਂ ਕਰ ਰਹੇ ਹੋ ਠੀਕ ਕਰ ਰਹੇ ਹੋ, ਤੁਹਾਡੇ ਦਿਮਾਗ 'ਚ ਇਹੀ ਗੱਲ ਬੈਠੀ ਹੈ, ਸਾਡੇ ਦਿਮਾਗ 'ਚ ਲੰਗਰ ਬੈਠਾ ਹੈ ਬਸ। ਅਸੀਂ ਸੇਵਾ ਲੰਗਰ ਦੀ ਕਰਨੀ ਹੈ, ਅਸੀਂ ਬਾਬੇ ਦੇ ਲਾਂਗਰੀ ਹਾਂ, ਅਸੀਂ ਇਹਨਾਂ ਸਾਹਿਬਜ਼ਾਦਿਆਂ ਦੇ ਲਾਂਗਰੀ ਹਾਂ, ਇਹਨਾਂ ਦੀ ਹਰ ਵੇਲੇ ਲੰਗਰ ਦੀ ਸੇਵਾ ਕਰਨੀ ਹੈ।
ਜੀ ਜੀ।
ਲੋਕਾਂ ਨੂੰ ਇਹ ਸੰਦੇਸ਼ ਹੈ ਨਾ ਵੀ ਤੁਸੀਂ ਇੱਕ ਵਾਰੀ ਆਓ, ਸਭ ਤੀਰਥ ਬਾਰ ਬਾਰ, ਇਹ ਤੀਰਥ ਇੱਕ ਬਾਰ, ਇੱਕ ਵਾਰੀ ਆਇਓ ਬਸ, ਇਹ ਤੁਹਾਨੂੰ ਆਪੇ ਪਿਆਰ ਕਰਨਗੇ। ਫਿਰ ਤੁਸੀਂ ਇਹਨਾਂ ਨਾਲ ਪਿਆਰ ਹੋ ਗਿਆ, ਤੁਸੀਂ ਜਾਓਗੇ ਨਹੀਂ, ਛੱਡੋਗੇ ਨਹੀਂ ਇਹਨਾਂ ਨੂੰ। ਤੁਸੀਂ ਇੱਕ ਵਾਰੀ ਆਓ ਸਿਰਫ, ਮੈਂ ਕਹਿੰਦਾ। ਔਰ ਆਪਣਾ ਮੈਂ ਕਹਿੰਦਾ ਬੈਂਕ ਅਕਾਊਂਟ ਦੇਖ ਕੇ ਆਓ, ਅੱਜ ਮੇਰੇ ਕੋਲ ਦਸ ਲੱਖ ਹੈ, ਤੁਹਾਨੂੰ ਦੇਖੋ ਮਾਇਆ ਤਾਂ ਉਹਨਾਂ ਦੇ ਅੱਗੇ ਪਿੱਛੇ ਘੁੰਮਦੀ ਹੈ ਮਹਾਰਾਜ। ਮਾਇਆ, ਇਹ ਮਾਇਆ ਮਿਸ਼ਰੀ ਦਾ ਪਹਾੜ ਹੈ, ਚੱਟ ਚੱਟ ਕੇ ਲੋਕ ਮਰ ਗਏ, ਫਿਰ ਮਾਇਆ ਉੱਥੇ ਦੀ ਉੱਥੇ ਹੀ ਹੈ। ਦੇਖੋ ਕਿਵੇਂ ਛਮਾ ਛਮ ਕਰ ਰਹੀ ਅੰਦਰ। ਤੁਸੀਂ ਦੋ ਰੁਪਏ ਕਿਸੇ ਨੂੰ ਦਾਨ ਨਹੀਂ ਕਰਦੇ, ਅੰਦਰ ਜਾ ਕੇ ਬੈ ਬੰਦਾ ਕਹਿੰਦਾ ਦਸ ਹਜ਼ਾਰ ਵੀ ਆਇਆ, ਲਓ ਜੀ, ਲੱਖ ਪੈ, ਟਰੱਕ ਵੀ ਜੀ, ਇਹ ਵੀ ਜੀ, ਉਹ ਵੀ ਜੀ। ਨਹੀਂ ਸਮਝਿਆ। ਸਾਨੂੰ ਜਦੋਂ ਕੋਈ ਦਿੱਕਤ ਹੁੰਦੀ ਹੈ ਅਸੀਂ ਸੀਸਗੰਜ ਸਾਹਿਬ ਜਾਂਦੇ ਹਾਂ। ਮਹਾਰਾਜ ਗੁਰੂ ਤੋਂ ਇਹਨਾਂ ਇਹਨਾਂ ਦੇ ਇਹ ਉਹਨਾਂ ਦੇ ਪੋਤਰੇ ਨੇ, ਉਹ ਦਾਦਾ ਜੀ ਨੇ, ਅਸੀਂ ਸੇਵਾ ਉਹਨਾਂ ਨੂੰ ਕਹਿੰਦੇ ਹਾਂ ਮਹਾਰਾਜ ਕਿਰਪਾ ਕਰੋ।
Subscribe to One India channel and never miss an update.